ਇਲਾਕੇ ਨੁਕਸਾਨ ਤਾਂ ਹੁਣ ਗਿਣਿਆ ਨਹੀਂ ਜਾਂਦਾ ਕਿੰਨਾ ਹੋਇਆ।
ਪਹਿਲਾਂ 23 ਦੀ ਮਾਰ ਪਈ ਆ, ਬਾਅਦ ਦੇ ਵਿੱਚ 25 ਦੇ ਵਿੱਚ ਆ ਵੇਖ ਲਓ ਵੀ ਕੀ ਹਾਲ ਆ। ਇੱਕ ਤਾਂ ਸਾਨੂੰ ਤਾਂ ਇੱਕ ਦਰਿਆ ਨੇ ਮੰਗਤੇ ਬਣਾ ਦਿੱਤਾ ਜੀ।
ਤੇ ਸਰ ਬਹੁਤ ਮਾੜੇ ਸੀ ਕਿ ਲੋਕੀ ਵਿਚਾਰੇ ਹੁਣ ਜੋ ਪੱਠੇ ਮਰ ਗਏ, ਸਾਰਾ ਕੁਛ ਹੀ। ਇਹੋ ਆਸਰਾ ਸੀ, ਜੇ ਨਾ ਆਉਂਦੇ ਤਾਂ ਔਖਾ ਸੀ ਕੰਮ। Khalsa aid ਵਾਲਿਆਂ ਨੇ ਬਹੁਤ ਜਾਣੀ ਕਿ ਸੇਵਾ ਕੀਤੀ ਆ।
ਇਹ ਸਾਡਾ ਫੇਜ਼ 2 ਆ, ਜਿਹਦੇ ਵਿੱਚ ਜਿਹੜੇ ਉਹਨਾਂ ਦਾ ਕਹਿ ਲਓ ਕਿ ਕਿਸੇ ਦੇ ਘਰ-ਬਾਰ ਜਿਹੜਾ ਨੁਕਸਾਨੇ ਗਏ ਆ ਜਾਂ ਜ਼ਮੀਨਾਂ ਨੁਕਸਾਨੀਆਂ ਗਈਆਂ ਆ, ਇਹ ਉਹਨਾਂ ਦੇ ਵਾਸਤੇ ਅਸੀਂ ਉਹਨਾਂ ਨੂੰ ਮੁੜ ਵਸੇਵਾ ਪ੍ਰੋਜੈਕਟ ਜਿਹੜਾ ਸ਼ੁਰੂ ਕੀਤਾ ਆ, ਜਿਹਦੇ ਵਿੱਚ ਅਸੀਂ ਪਸ਼ੂਆਂ ਦੀ ਸੇਵਾ ਵੀ ਕਰ ਰਹੇ ਆ, ਉਹਨਾਂ ਦੇ ਨਾਲ ਨਾਲ ਉਹਨਾਂ ਦੀਆਂ ਜ਼ਮੀਨਾਂ ਪੱਧਰੀਆਂ ਕਰਕੇ ਜਿਹੜਾ ਡੀਜ਼ਲ ਦੀ ਸੇਵਾ ਜਾਂ ਜ਼ਮੀਨਾਂ ਦੇ ਉੱਤੇ ਉਹਨਾਂ ਨੂੰ ਉਪਜਾਊ ਬਣਾਉਣ ਦੇ ਲਈ ਮਦਦ ਕਰਦੇ ਪਏ ਆ।
ਇਹ ਤਾਂ ਇੱਕ ਹੁਣ khalsa aid ਵਾਲਿਆਂ ਨੇ ਡੀਜ਼ਲ ਦੀ ਸੇਵਾ ਕੀਤੀ ਆ, ਜ਼ਮੀਨਾਂ ਵਾਹ ਕੇ ਦਿੱਤੀਆਂ ਪਹਿਲਾਂ। ਅੱਜ DAP ਖਾਦ ਆ ਜਿਹੜੀ ਉਹ ਦੇਣ ਦੇ ਜੀ ਪ੍ਰਤੀ ਕਿੱਲਾ ਦੇ ਹਿਸਾਬ ਨਾਲ, ਇਹ ਨਹੀਂ ਵੀ ਘੱਟ ਦਿੱਤੀ ਆ, ਜਿੰਨੇ ਕਿਸੇ ਦੇ ਕਿੱਲੇ ਖਰਾਬ ਹੋਏ ਓਨੀ ਦਿੱਤੀ ਆ। ਬਹੁਤ ਧੰਨਵਾਦ ਵੀਰਾਂ ਦਾ, ਪਹਿਲਾਂ ਵੀ ਇਹਨਾਂ ਨੇ 8-10 ਦਿਨ ਸਾਡੇ ਸੇਵਾ ਕੀਤੀ ਹੈ ਟਰੈਕਟਰਾਂ ਦੀ।
ਕਿ ਉਸ ਇਲਾਕੇ ਦੇ ਵਿੱਚ 3 ਪਿੰਡ ਲਏ ਨੇ ਪਹਿਲੇ ਪੜਾਅ ਦੇ ਵਿੱਚ, ਤੇ ਉਸ ਪਿੰਡ ਵਿੱਚ ਪੂਰੇ ਦਾ ਪੂਰਾ ਜ਼ਿੰਮਾ ਲਿਆ ਤੇ ਸਾਰੇ ਕਿਸਾਨਾਂ ਨੂੰ ਪੈਰਾਂ ਤੇ ਖੜੇ ਕਰਨ ਲਈ, ਜ਼ਮੀਨ ਨੂੰ ਠੀਕ ਕਰਕੇ ਵਾਹੀਯੋਗ ਬਣਾਉਣ ਲਈ ਉਹਨਾਂ ਦਾ ਸਾਰਾ ਕਾਰਜ, ਸੇਵਾ ਦਾ ਕਾਰਜ ਚੱਲ ਰਿਹਾ ਜੀ।
ਇਸ ਸੰਸਥਾ ਨੇ ਸਾਡੇ 3 ਪਿੰਡ ਕਮਲਵਾਲਾ, ਜਾਮਾ ਮੇਘਾ ਤੇ ਬਾਲਾ ਮੇਘਾ, ਤਿੰਨਾਂ ਦੀ ਜ਼ਮੀਨ ਬਿਜਾਉਣ ਦਾ ਵਾਅਦਾ ਕੀਤਾ ਸੀ ਸਾਡੇ ਨਾਲ। ਉਸ ਵਾਅਦੇ ਮੁਤਾਬਕ ਉਦੋਂ ਇਹਨਾਂ ਸਾਡੀਆਂ ਜ਼ਮੀਨਾਂ ਵਹਾਈਆਂ ਨੇ, ਪੱਧਰ ਕੋਈ ਕਰਾਈਆਂ ਨੇ।
Khalsa aid ਵਾਲੇ ਵੀਰਾਂ ਨੇ ਸਾਨੂੰ ਡੀਜ਼ਲ ਦੀ ਸੇਵਾ ਕੀਤੀ ਤੇ ਨਾਲ ਡਾਈ ਖਾਦ ਜਿਹੜੀ ਆ ਕਣਕ ਦੀ ਬਿਜਾਈ ਵਾਸਤੇ ਉਹਦੀ ਸੇਵਾ ਕਰਨ ਆਏ ਆ। ਦੇਖੋ ਜੀ, ਹੁਣ ਸਾਡੇ ਵੀਰ ਸਾਡੇ ਨਾਲ ਖਲੋਤੇ ਨੇ ਤੇ ਫੇਰ ਹੀ ਸਾਡਾ ਕੋਈ ਨਾ ਕੋਈ ਫਰਕ ਪਿਆ, ਨਹੀਂ ਤਾਂ ਸਾਡੀ ਹਾਲਤ ਤਾਂ ਬਹੁਤ ਖਰਾਬ ਸੀ ਜਿਸ ਤਰ੍ਹਾਂ ਪਾਣੀ ਇਸ ਟਾਈਮ ਆ ਗਿਆ ਸੀ। ਤੇ ਚਲੋ ਹੁਣ ਸਾਡੀ ਇਹਨਾਂ ਹੈਲਪ ਕੀਤੀ, ਬਾਂਹ ਫੜੀ, ਔਖੇ ਟਾਈਮ ਤੇ ਆ ਕੇ ਸਾਡੇ ਨਾਲ ਖੜ ਗਏ ਆ। ਇਹ ਰੈਗੂਲਰ ਸੇਵਾ ਕਰਦੇ ਆ ਰਹੇ ਨੇ, ਕੋਈ ਅੱਜ ਇੱਕ ਦਿਨ ਦੋ ਦਿਨ ਨਹੀਂ ਹੋ ਗਏ ਕੀਤੀ ਨੂੰ, ਇਹ ਜਦੋਂ ਦਾ ਫਲੱਡ ਆਇਆ ਉਸ ਟਾਈਮ ਤੇ ਲੱਗੇ ਸੇਵਾ ਕਰਨ।
ਕਣਕ ਦੀ ਬਿਜਾਈ ਦੇ ਲਈ ਹਰ ਇੱਕ ਚੀਜ਼ ਦੀ ਸਹੂਲਤ ਮੁਹੱਈਆ ਕਰਵਾਈ ਆ। ਸੋ ਮੈਨੂੰ ਬੜੀ ਖੁਸ਼ੀ ਆ, ਮੈਂ ਬੜਾ ਫਖਰ ਮਹਿਸੂਸ ਕਰਦਾ ਕਿ ਅੱਜ ਮੈਨੂੰ ਇੱਥੇ ਮੌਕਾ ਮਿਲਿਆ khalsa aid ਦੇ ਨਾਲ ਸੇਵਾ ਕਰਨ ਦਾ। ਸੋ ਮੈਂ ਥੋੜ੍ਹੇ ਦਿਨਾਂ ਦੇ ਲਈ punjab ਆਇਆ ਸੀਗਾ ਤੇ ਮੈਂ ਖੁਸ਼ ਨਸੀਬ ਆ ਕਿ ਅੱਜ ਮੈਂ ਇਹਦਾ ਹਿੱਸਾ ਬਣਿਆ ਆ ਕਿ ਆਪਾਂ ਇੱਥੇ ਸੇਵਾ ਕਰ ਸਕਦੇ ਆ। ਸੋ ਇੰਨੀ ਖਿਮਾ ਦਾ ਜਾਚਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।